ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਵੈਡਿੰਗ ਸੀਜ਼ਨ ਕੈਨੇਡਾ ਦੇ ਵਿੱਚ ਜਲਦੀ ਹੀ ਸ਼ੁਰੂ ਹੋਣ ਵਾਲਾ ਹੈ ਤੇ ਅਸੀਂ ਸੋਚਿਆ ਕਿ ਤੁਹਾਨੂੰ ਲੈ ਕੇ ਆਉਂਦੇ ਹਾਂ ਹੁਣ Fashion IQ Brampton outlet ਦੇ ਉੱਤੇ, ਕਿਉਂਕਿ ਇੱਥੇ ਵੈਡਿੰਗ ਸੀਜ਼ਨ ਨੂੰ ਲੈ ਕੇ ਬਹੁਤ ਵਧੀਆ ਕਲੈਕਸ਼ਨ ਆ ਚੁੱਕੀ ਹੈ। ਅੰਦਰ ਇੱਥੇ ਸਾਡੇ ਨਾਲ ਗੁਰਪ੍ਰੀਤ ਭਾਜੀ, ਜੋ ਕਿ ਸਟੋਰ ਦੇ ਓਨਰ ਨੇ, ਉਹ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਟੋਰ ਦਾ ਟੂਰ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਨਾਲੇ ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਸੀਂ ਦੇਖ ਰਹੇ ਹੋ ਸਾਡਾ ਫੁੱਲ ਸ਼ੋਅ ਦੇਖੋਗੇ, ਜਿਹੜਾ ਕਿ ਵੈਡਿੰਗ ਸੀਜ਼ਨ ਦੇ ਉੱਤੇ ਵੈਡਿੰਗ ਦੇ ਹਰ ਤਰ੍ਹਾਂ ਦੇ ਜਿਹੜੇ ਕੱਪੜੇ ਹੈਗੇ ਆ, ਇੱਕੋ ਛੱਤ ਥੱਲੇ ਮਿਲ ਜਾਂਦੇ ਆ। Fashion IQ ਦੇ ਬਰੈਂਪਟਨ ਆਊਟਲੈਟ ਤੇ ਆਪਾਂ ਅੱਜ ਖੜੇ ਆ ਜੀ।
ਤੇ ਭਾਜੀ, ਸ਼ੁਰੂਆਤ ਆਪਾਂ ਪ੍ਰੋਗਰਾਮ ਦੀ ਕਰਦੇ ਹਾਂ ਤਾਂ ਪੱਗਾਂ ਤੋਂ ਸ਼ੁਰੂ ਕਰੀਏ।
ਹਾਂਜੀ, ਆਪਾਂ ਅੱਜ ਪਹਿਲਾਂ ਪੱਗਾਂ ਵਾਲਾ ਸੈਕਸ਼ਨ ਦਿਖਾਵਾਂਗੇ ਕਿ ਜਿਹਦੇ ਵਿੱਚ ਆਪਣੇ ਕੋਲ ਟਰਬਨ ਸੈਕਸ਼ਨ ਦੇ ਵਿੱਚ ਹਰ ਤਰ੍ਹਾਂ ਦੇ ਪੱਗਾਂ ਦੇ ਕਲਰ ਮਿਲ ਜਾਂਦੇ ਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੀਰਤਨ ਵੀ ਆ ਰਿਹਾ ਤੇ ਵੈਡਿੰਗ ਸੀਜ਼ਨ ਚੱਲ ਰਿਹਾ ਹੈਗਾ, ਜਿਨ੍ਹਾਂ ਨੇ ਵੀ ਇੱਕੋ ਤਰ੍ਹਾਂ ਦੇ ਰੰਗ ਵੀ ਜਿੰਨੇ ਮਰਜ਼ੀ ਮੀਟਰ ਤੁਹਾਨੂੰ ਪੱਗਾਂ ਚਾਹੀਦੀਆਂ ਨੇ, ਬੈਸਟ ਪ੍ਰਾਈਸ 'ਤੇ ਚਾਹੀਦੀ ਆ, ਬੈਸਟ ਡੀਲ ਵੀ ਚਾਹੀਦੀ ਆ, ਤਾਂ ਉਹਦੇ ਲਈ ਵੀ ਤੁਸੀਂ Fashion IQ ਦੇ ਕਿਸੇ ਵੀ ਸਟੋਰ 'ਤੇ ਜਾ ਸਕਦੇ ਹੋ। ਤੇ ਆਪਾਂ ਅੱਜ ਖੜੇ ਆ ਬਰੈਂਪਟਨ ਸਟੋਰ ਦੇ ਵਿੱਚ, 258 ਕੁਈਨ ਸਟਰੀਟ ਈਸਟ ਬਰੈਂਪਟਨ ਤੇ 7071 ਏਅਰਪੋਰਟ ਰੋਡ ਯੂਨਿਟ 6 ਮਿਸੀਸਾਗਾ। ਤੇ ਕਿਚਨਰ ਵਾਲੇ ਐਡਰੈਸ ਨੂੰ ਵੀ ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ। ਤੇ ਜੇਕਰ ਤੁਸੀਂ ਦੇਖ ਰਹੇ ਹੋ ਸਰੀ ਤੇ ਜਾਂ ਕੈਲਗਰੀ ਦੇ ਵਿੱਚ, ਉੱਥੇ ਵੀ ਆਪਣੀ ਲੋਕੇਸ਼ਨਸ ਹੈਗੀਆਂ ਨੇ, ਉੱਥੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਮੋਰ ਇਨਕੁਆਇਰੀਜ਼ ਲਈ 9054532225।
ਤੇ ਭਾਜੀ, ਜਿਵੇਂ ਹੁਣ ਵੈਡਿੰਗ ਸੀਜ਼ਨ ਨੇੜੇ ਆ ਰਿਹਾ ਕੈਨੇਡਾ 'ਚ, ਤਾਂ ਵੈਡਿੰਗ ਕਲੈਕਸ਼ਨ ਪੂਰੀ ਆ ਚੁੱਕੀ ਹੈ Fashion IQ ਤੇ?
ਹਾਂਜੀ, ਆਪਣੇ ਕੋਲ ਵੈਡਿੰਗ ਕਲੈਕਸ਼ਨ ਜਿਹੜੀ ਆ ਪੂਰੀ ਆ ਚੁੱਕੀ ਆ। ਵੈਡਿੰਗ ਸੀਜ਼ਨ ਜਿਹੜਾ ਆ ਅਪ੍ਰੈਲ ਦੇ ਵਿੱਚ ਸ਼ੁਰੂ ਹੋ ਰਿਹਾ ਆ ਤੇ ਆਪਣੇ ਕੋਲ ਹਰ ਤਰ੍ਹਾਂ ਦੀ ਸ਼ੇਰਵਾਨੀ ਵੀ ਜਿਹੜੀ ਆ, ਪਹਿਲਾਂ ਆਪਾਂ ਸ਼ੇਰਵਾਨੀ ਵਾਲੇ ਸੈਕਸ਼ਨ 'ਚ ਹੀ ਲੈ ਚੱਲਦੇ ਆ ਤਾਂ ਕਿ ਪਹਿਲਾਂ ਉਹ ਕਵਰ ਕਰ ਲੈਂਦੇ ਆ। ਤੇ ਉਹਦੇ ਵਿੱਚ ਵੀ ਆਪਣੇ ਕੋਲ ਸ਼ੇਰਵਾਨੀ ਦੇ ਵਿੱਚ ਹਰ ਤਰ੍ਹਾਂ ਦੇ ਕਲਰਸ, ਵੈਸਟਾਂ ਦੇ ਵਿੱਚ ਹਰ ਤਰ੍ਹਾਂ ਦੇ ਕਲਰ, ਹਰ ਤਰ੍ਹਾਂ ਦੀ ਚੁਆਇਸ ਜਿਹੜੀ ਆ ਕਸਟਮਰ ਦੇ ਅਕੋਰਡਿੰਗ ਆਪਾਂ ਇਸ ਵਾਰੀ ਮੰਗਾਈ ਆ। ਤੇ ਸ਼ੇਰਵਾਨੀਜ਼ ਦੇ ਵਿੱਚ ਵੀ ਆਪਾਂ ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਵੀ ਕਰ ਦਿੰਦੇ ਆ। ਜਿੱਦਾਂ ਦਾ ਵੀ ਡਿਜ਼ਾਈਨ ਤੁਸੀਂ ਬਣਵਾਉਣਾ ਚਾਹੁੰਦੇ ਹੋ, ਉਹ ਵੀ ਡਿਜ਼ਾਈਨ ਜਿਹੜਾ ਆ Fashion IQ ਤੁਹਾਡੇ ਲਈ ਬਣਾ ਕੇ ਦਿੰਦਾ ਆ। ਜਿਹੜੀ ਵੀ ਤੁਹਾਡੇ ਕੋਲ ਪਿਕਚਰ ਹੋਵੇ, ਉਹਦਾ ਤੁਸੀਂ ਕੋਟ ਲੈਣਾ ਨਾ ਭੁੱਲਿਓ, ਕਿਉਂਕਿ ਬੈਸਟ ਪ੍ਰਾਈਸ ਬੈਸਟ ਕੁਆਲਿਟੀ ਦੇ ਨਾਲ ਤੁਹਾਨੂੰ Fashion IQ ਦੇ ਸਟੋਰਾਂ ਤੋਂ ਮਿਲਣੇ ਹੈਗੇ ਆ। ਸੋ ਇਹ ਸਰਵਿਸਿਜ਼ ਵੀ ਨਾਲੇ ਤਾਂ ਬੈਸਟ ਸਰਵਿਸ ਆ, ਹਰ ਤਰ੍ਹਾਂ ਦੀ ਚੀਜ਼ ਟੇਲਰਿੰਗ ਇੱਥੇ ਮਿਲਣੀ ਆ ਤੁਹਾਨੂੰ ਤੇ ਟਰਾਈ ਰੂਮਸ ਬਹੁਤ ਹੀ ਜ਼ਿਆਦਾ ਖੁੱਲ੍ਹੇ ਡੁੱਲੇ ਬਣਾਏ ਗਏ ਆ ਤੇ ਬਹੁਤ ਹੀ ਵਧੀਆ ਸਰਵਿਸ ਤੇ ਇੱਕ ਬੈਸਟ ਕੁਆਲਿਟੀ ਲਈ ਤੁਸੀਂ Fashion IQ visit ਕਰਨਾ ਨਾ ਭੁੱਲਿਓ।
ਤੇ ਭਾਜੀ, ਜਿਵੇਂ ਤੁਸੀਂ ਦੱਸਿਆ ਕਿ ਕਸਟਮਾਈਜ਼ ਵੀ ਕਰਵਾ ਸਕਦੇ ਆ, ਤਾਂ ਕਸਟਮਾਈਜੇਸ਼ਨ ਕਰਨ ਨੂੰ ਕਿੰਨੇ ਦਿਨ ਲੱਗਦੇ?
ਕਸਟਮਾਈਜੇਸ਼ਨ ਕਰਨ ਨੂੰ ਡਿਪੈਂਡ ਕਰਦਾ ਹੈਗਾ ਕਿ ਡਿਜ਼ਾਈਨ ਦੇ ਉੱਤੇ। ਕਸਟਮਾਈਜੇਸ਼ਨ ਆਪਾਂ 3 ਵੀਕਸ ਤੋਂ ਲੈ ਕੇ 4 ਵੀਕਸ ਦੇ ਵਿੱਚ ਹਰ ਆਰਡਰ ਨੂੰ ਪੂਰਾ ਕਰ ਦਿੰਦੇ ਹਾਂ।
ਤੇ ਉਸ ਤੋਂ ਇਲਾਵਾ ਜਿਵੇਂ ਇੱਥੇ ਸ਼ੇਰਵਾਨੀਆਂ ਬਹੁਤ ਸੋਹਣੀਆਂ ਸੋਹਣੀਆਂ ਦੇਖਣ ਨੂੰ ਮਿਲ ਰਹੀਆਂ ਨੇ, ਤੇ ਇਹਦੇ ਵਿੱਚ ਕਲਰਸ ਵੀ ਸਾਰੇ ਮਿਲ ਜਾਣਗੇ?
ਹਾਂਜੀ, ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਵੀ ਹੋ ਜਾਂਦੀ ਹੈ। ਜੇ ਤੁਸੀਂ ਕੋਈ ਵੀ ਕਲਰ ਆਪਣਾ ਐਡ ਔਨ ਕਰਵਾਉਣਾ ਚਾਹੁੰਦੇ ਹੋ ਬ੍ਰਾਈਡ ਦੇ ਰਿਲੇਟਿਡ, ਬ੍ਰਾਈਡ ਦੇ ਅਕੋਰਡਿੰਗ ਤੁਹਾਡਾ ਲਹਿੰਗਾ ਵੀ ਜਿਹੜਾ, ਲਹਿੰਗੇ ਦਾ ਕਲਰ ਵੀ ਆਪਾਂ ਇਹ ਕਿਉਂਕਿ ਹੈਂਡਮੇਡ ਬਣੀ ਹੋਈਆਂ ਨੇ ਸਾਰੀਆਂ, ਮੇਡ ਇਨ ਬੰਬੇ ਨੇ ਤੇ ਬੈਸਟ ਕੁਆਲਿਟੀ ਦੇ ਬੈਸਟ ਫੈਬਰਿਕ ਤੇ ਬੈਸਟ ਫਿਟਿੰਗ ਦੇ ਨਾਲ ਤੁਹਾਨੂੰ ਮਿਲੂਗੀ। ਤੇ ਟੇਲਰਿੰਗ ਵੀ ਜਿਹੜੀ ਆ, ਕੋਈ ਵੀ ਫਿਟਿੰਗ ਦੀ ਵੀ ਲੋੜ ਪੈਂਦੀ ਆ, ਉਹ ਵੀ ਤੁਹਾਨੂੰ ਸਟੋਰ ਕਰਕੇ ਦਿੱਤੀ ਜਾਊਗੀ।
ਤੇ ਨਾਲ ਹੀ ਸ਼ੇਰਵਾਨੀ ਤਾਂ ਚਲੋ ਮਿਲਦੀ ਹੈ, ਤੇ ਨਾਲ ਇੱਥੇ ਪੱਗ ਤੇ ਬੰਨਣ ਦੇ ਲਈ ਕਲਗੀ, ਸਿਹਰਾ, ਉਹ ਵੀ ਸਾਰਾ ਕੁਝ ਮਿਲਦਾ।
ਹਰ ਤਰ੍ਹਾਂ ਦੀ ਐਕਸੈਸਰੀ ਜਿਹੜੀਆਂ ਨੇ, ਕਲਗੀ, ਮਾਲਾ, ਸੇਰੇ, ਹਰ ਤਰ੍ਹਾਂ ਦੀ ਐਕਸੈਸਰੀ ਜਿਹੜੀਆਂ ਨੇ ਵੈਡਿੰਗ ਨੂੰ ਲੈ ਕੇ, ਉਹ ਸਾਰਾ ਕੁਝ ਹੀ ਜਿਹੜਾ ਆ Fashion IQ ਦੇ ਸਟੋਰ ਤੇ ਮਿਲ ਜਾਣਾ।
ਤਾਂ ਭਾਜੀ, ਬਹੁਤ ਸੋਹਣੀਆਂ ਸੋਹਣੀਆਂ ਸ਼ੇਰਵਾਨੀਆਂ ਦੇਖ ਰਹੇ ਹਾਂ ਤੇ ਕਢਾਈ ਇੰਨੀ ਸੋਹਣੀ ਕੀਤੀ ਹੈ, ਤਾਂ ਇਹਨਾਂ ਦਾ ਫੈਬਰਿਕ ਕਿਹੜਾ ਆ?
ਇਹਨਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਫੈਬਰਿਕਸ ਹੁੰਦੇ ਆ, ਜਿੱਦਾਂ ਕਿ ਆਪਣਾ ਪ੍ਰਿੰਟਡ ਫੈਬਰਿਕ ਵੀ ਚੱਲਦੇ ਆ, ਵੈਲਵਟ ਵੀ ਚੱਲਦੇ ਆ, ਟਵੀਡ ਵੀ ਚੱਲਦਾ ਆ। ਸੋ ਮੈਂ ਇੱਕ ਅਚਕਨ ਦਿਖਾ ਦਿੰਦਾ ਆ, ਜਿਹੜੀ ਕਿ ਬਹੁਤ ਹੀ ਪ੍ਰੀਮੀਅਮ ਫੈਬਰਿਕ ਦੇ ਵਿੱਚ ਬਣਾਈ ਗਈ ਆ। ਉਹਦੇ ਵਿੱਚ ਵੈਲਵਟ ਦਾ ਫੈਬਰਿਕ ਆ ਤੇ ਨਾਲ ਸਾਟਨ ਦੀ ਜਿਹੜੀ ਆ ਇਨਰ ਬਣਾਈ ਗਈ ਆ ਤੇ ਨਾਲ ਪੈਂਟ ਦਿੱਤੀ ਹੋਈ ਆ ਆਪਾਂ। ਤੇ ਇਹਦੇ ਨਾਲ ਨਾਲ ਆਪਣੇ ਕੋਲ ਟਕਸੀਡੋ ਦੀ ਵੀ ਜਿਹੜੀ ਸੈਂਪਲ ਜਿਹੜੇ ਆਪਣੇ ਕੋਲ ਹੁੰਦੇ ਆ ਕਿ ਕਿੱਦਾਂ ਦੀ ਕੁਆਲਿਟੀ ਦੇ ਵਿੱਚ ਆਪਾਂ ਜਿਹੜੀ ਮੇਕਿੰਗ ਆ ਇਹਦੀ, ਕਿੱਦਾਂ ਦੀ ਆਪਣੀ ਮੇਕਿੰਗ ਹੁੰਦੀ ਆ, ਤੇ ਬਹੁਤ ਹੀ ਪ੍ਰੀਮੀਅਮ ਤੇ ਬਹੁਤ ਹੀ ਸਫਾਈ ਦੇ ਨਾਲ ਜਿਹੜਾ ਆ ਵਰਕ ਕੀਤਾ ਜਾਂਦਾ ਆ। ਬਹੁਤ ਹੀ ਵਧੀਆ ਕਾਰੀਗਰ ਜਿਹੜੇ ਆ ਆਪਣੇ ਕੋਲ ਹੈਗੇ ਆ, ਜਿਹੜੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਕੰਮ ਕਰਦੇ ਆ। ਤੇ ਜੇਕਰ ਦੇਖਿਆ ਜਾਵੇ ਕਿ ਇਹ ਵੀ ਡਿਜ਼ਾਈਨ ਜਿਹੜੇ ਹੈਗੇ ਆ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ, ਤੇ ਹਰ ਤਰ੍ਹਾਂ ਦੀ ਜਿਹੜੀ ਹੈ ਐਮਬ੍ਰੋਇਡਰੀ, ਹੈਂਡ ਵਰਕ, ਜਿੱਦਾਂ ਦਾ ਵੀ ਤੁਸੀਂ ਵਰਕ ਕਰਾਉਣਾ ਚਾਹੋ ਤੇ ਉਹ ਵਰਕ Fashion IQ ਤੁਹਾਨੂੰ ਮਿਲ ਜੂਗਾ ਤੇ ਉਹ ਵੀ ਬੈਸਟ ਪ੍ਰਾਈਸ ਦੇ ਵਿੱਚ। ਜੇਕਰ ਆਪਾਂ ਟੈਕਸੀਡੋਜ਼ ਦੀ ਗੱਲ ਕਰੀਏ, ਜੇਕਰ ਤੁਸੀਂ ਗਰੂਮ ਹੋ, ਪ੍ਰਾਈਸਿਸ ਜਿਹੜੀ ਹੈ ਆਪਣੀ 500 ਤੋਂ ਲੈ ਕੇ 800 ਦੇ ਵਿੱਚ ਬੈਸਟ ਕੁਆਲਿਟੀ, ਬੈਸਟ ਡਿਜ਼ਾਈਨ ਦੇ ਨਾਲ ਤੁਹਾਨੂੰ ਟਕਸੀਡੋ ਬਣਾ ਕੇ ਦਿੱਤਾ ਜਾਊਗਾ।
ਤੇ ਭਾਜੀ, ਜਿਵੇਂ Fashion IQ ਖੁਦ ਤਿਆਰ ਕਰਦਾ ਹੈ ਸਾਰੀਆਂ ਸ਼ੇਰਵਾਨੀ?
ਹਾਂਜੀ, ਸਾਰੇ ਮੈਨੂਫੈਕਚਰਸ ਜਿਹੜੇ ਨੇ ਆ ਸਾਡੇ ਆਪਣੇ ਨੇ। ਚਾਹੇ ਤੁਸੀਂ ਕੋਟ ਪੈਂਟ ਬਾਏ ਕਰੋ, ਚਾਹੇ ਸ਼ੇਰਵਾਨੀਜ਼ ਬਾਏ ਕਰੋ, ਹਰ ਤਰ੍ਹਾਂ ਦੀ ਕੁਆਲਿਟੀ ਵਾਲੇ ਸਾਡੇ ਕੋਲ ਮੈਨੂਫੈਕਚਰਸ ਨੇ। ਅਸੀਂ ਖੁਦ ਹੀ ਮੈਨੂਫੈਕਚਰਿੰਗ ਕਰਦੇ ਹਾਂ ਇਹਦੀ ਤੇ ਹਰ ਤਰ੍ਹਾਂ ਦੀ ਵੈਸਟ ਵੀ, ਕੁੜਤੇ ਪਜਾਮੇ ਤੁਹਾਨੂੰ ਦਿਖਾਵਾਂਗੇ ਕਿ ਬੈਸਟ ਪ੍ਰਾਈਸ ਤੇ ਬੈਸਟ ਕੁਆਲਿਟੀ ਦੇ ਨਾਲ ਤੁਸੀਂ ਕਿੱਥੋਂ ਬਾਏ ਕਰਨੇ ਆ।
ਤਾਂ ਭਾਜੀ, ਜਿਵੇਂ ਆਪਾਂ ਸ਼ੇਰਵਾਨੀ ਤਾਂ ਦਿਖਾਤੀ, ਹੁਣ ਕੁੜਤੇ ਪਜਾਮੇ ਵੀ ਦਿਖਾ ਦਈਏ।
ਹਾਂਜੀ, ਕੁੜਤੇ ਪਜਾਮੇ ਵੀ ਜਿਹੜੇ ਨੇ ਆਪਣੇ ਕੋਲ ਹਰ ਤਰ੍ਹਾਂ ਦੇ ਜਿਹੜੇ ਕਲਰਸ ਨੇ, ਚਾਹੇ ਆਪਾਂ ਜਾਗੋ 'ਤੇ ਪਾਉਣੇ ਨੇ, ਚਾਹੇ ਆਪਾਂ ਪਾਉਣੇ ਨੇ ਵੈਡਿੰਗ ਵਾਲੇ ਦਿਨ, ਆਫ ਵਾਈਟ ਕਲਰ ਦੇ ਵਿੱਚ ਹਰ ਤਰ੍ਹਾਂ ਦੇ ਹਰ ਬੰਦਾ ਜਿਹੜਾ ਆ ਚਾਹੁੰਦਾ ਹੁੰਦਾ ਵਾਈਟ ਕਲਰ, ਜਿਨ੍ਹਾਂ ਨੂੰ ਚਾਹੀਦੇ ਨੇ। ਵਾਈਟ ਕਲਰ ਦੇ ਵਿੱਚ ਵੀ ਆਪਣੇ ਕੋਲ ਹਰ ਸਾਈਜ਼ ਦੇ ਜਿਹੜੇ ਕੁੜਤੇ ਪਜਾਮੇ ਆ ਬੈਸਟ ਕੁਆਲਿਟੀ ਦੇ ਵਿੱਚ ਤੁਹਾਨੂੰ ਮਿਲਣ ਵਾਲੇ ਆ, ਜਿਹਦੀ ਕਿ ਬੈਸਟ ਮੇਕਿੰਗ ਆ। ਜਿੱਦਾਂ ਤੁਸੀਂ ਸਵਾ ਕੇ ਪਾਉਣਾ ਚਾਹੁੰਦੇ ਹੋ, ਉਹੀ ਕੁੜਤੇ ਪਜਾਮੇ ਤੁਹਾਨੂੰ ਰੈਡੀਮੇਡ 'ਚ ਮਿਲ ਜਾਣੇ। ਤੇ ਨਾਲ ਦੀ ਨਾਲ ਜੇਕਰ ਤੁਹਾਡਾ ਸਾਈਜ਼ ਜੇਕਰ ਨਹੀਂ ਮਿਲਦਾ ਇੱਥੇ, ਤਾਂ ਜਿਹੜੀ ਸਟਿਚਿੰਗ ਸਰਵਿਸ ਹੈਗੀ ਆ ਉਹ ਵੀ ਆਪਾਂ ਪ੍ਰੋਵਾਈਡ ਕਰਦੇ ਹਾਂ। ਚਾਹੇ ਤੁਸੀਂ ਫੈਬਰਿਕ ਲੈ ਕੇ ਸਵਾਉਣਾ ਵੀ ਚਾਹੁੰਦੇ ਹੋ, ਉਹ ਵੀ ਤੁਹਾਡੇ ਸਾਈਜ਼ ਦੇ ਕੁੜਤੇ ਪਜਾਮੇ ਬਣ ਜਾਣੇ ਆ। ਤੇ ਨਾਲ ਦੀ ਨਾਲ ਆਪਾਂ ਦਿਖਾ ਦਈਏ ਕਿ ਬੱਚਿਆਂ ਦੇ ਵੀ ਜਿਹੜੇ ਕੁੜਤੇ ਪਜਾਮੇ ਆ, ਤੇ ਚਾਹੇ ਆਪਾਂ ਡਿਜ਼ਾਈਨਰ ਸੂਟਸ ਦੀ ਗੱਲ ਕਰੀਏ, ਅਪ ਟੂ $100 ਦੇ ਵਿੱਚ ਤੁਹਾਨੂੰ ਡਿਜ਼ਾਈਨਰ ਸੂਟਸ ਜਿਹੜੇ ਆ 5 ਪੀਸ ਸੈੱਟ ਮਿਲ ਜਾਣਾ ਆ Fashion IQ ਦੇ ਸਟੋਰਾਂ ਤੇ। ਇਹਦੇ ਲਈ ਵੀ, ਕਿਡਸ ਵੀਅਰ ਲਈ ਵੀ ਤੁਸੀਂ ਜਿਹੜਾ ਆ ਵਿਜ਼ਿਟ ਕਰ ਸਕਦੇ ਹੋ ਸਾਡੇ ਸਟੋਰਾਂ ਤੇ।
ਤੇ ਕਿਡਸ ਦੇ ਵਿੱਚ ਵੀ ਅਲੱਗ-ਅਲੱਗ ਕਲਰ ਮਿਲ ਜਾਣਗੇ?
ਹਾਂਜੀ, ਕਿਡਸ ਦੇ ਵੀ ਜਿਹੜੇ ਆਪਣੇ ਕੋਲ ਕੁੜਤੇ ਪਜਾਮੇ ਹੈਗੇ ਆ, ਆਪਣੇ ਕੋਲ ਮਿਨੀਮਮ 10 ਜਿਹੜੇ ਆ 10 ਟੂ 12 ਕਲਰਸ ਹੁੰਦੇ ਹੈਗੇ ਕੁੜਤੇ ਪਜਾਮੇ ਦੇ ਵਿੱਚ ਵੀ। ਉਹਨਾਂ ਦੀ ਜਿਹੜੀ ਪ੍ਰਾਈਸ ਰੇਂਜ ਆ $40 ਤੋਂ ਲੈ ਕੇ $60 ਤੱਕ, ਐਂਡ ਜਿਹੜੇ ਵੈਸਟਾਂ ਦੇ ਨਾਲ ਨੇ 70 ਟੂ 100 ਦੇ ਵਿੱਚ ਤੁਹਾਨੂੰ ਵੈਸਟ ਵਿਦ ਕੁੜਤਾ ਪਜਾਮਾ ਮਿਲ ਜਾਣਾ ਬੱਚਿਆਂ ਲਈ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਲੱਗ ਰਿਹਾ ਹੈ। ਬੱਚਿਆਂ ਦੇ ਵੀ ਬਹੁਤ ਵਧੀਆ ਇਦਾਂ ਦੇ ਕੋਲੇ ਕੱਪੜੇ ਆਏ ਨੇ, ਕੁੜਤੇ ਪਜਾਮੇ ਵੀ ਆਏ ਨੇ ਅਲੱਗ-ਅਲੱਗ ਕਲਰ ਦੇ ਵਿੱਚ। ਜੇਕਰ ਤੁਸੀਂ ਵੀ ਖਰੀਦਦਾਰੀ ਕਰਨੀ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰੋ Fashion IQ। ਤਾਂ ਗੁਰਪ੍ਰੀਤ ਜੀ, ਵੈਡਿੰਗ ਸੀਜ਼ਨ ਜਿਵੇਂ ਹੁਣ ਆ ਰਿਹਾ ਆ ਤਾਂ ਉਹਦੇ ਲਈ Fashion IQ ਕੀ ਆਫਰ ਲੈ ਕੇ ਆਇਆ?
ਆਫਰ ਜਿਹੜੀ ਹੈਗੀ ਆ ਆਪਣੀ ਮੈਨ ਸੂਟਸ ਤੇ ਚੱਲ ਰਹੀ ਹੈਗੀ ਆ, ਜਿਹੜਾ ਆਪਣੇ ਪ੍ਰਾਈਸਿਸ ਹੈਗੀਆਂ ਨੇ 250 ਤੋਂ ਲੈ ਕੇ 350 ਦੇ ਵਿੱਚ ਤੁਹਾਨੂੰ 3 ਪੀਸ ਸੂਟ ਵੀ ਮਿਲ ਜਾਂਦੇ ਆ, ਤੇ ਉਹਨਾਂ ਤੇ ਆਫਰ ਚੱਲ ਰਹੀ ਆ ਆਪਣੀ ਬਾਏ 1 ਗੈਟ ਸੈਕਿੰਡ ਦੇ ਉੱਤੇ 25% OFF ਲੱਗਿਆ ਹੋਇਆ ਮੈਨ ਸੂਟ ਬੈਸਟ ਕੁਆਲਿਟੀ ਦੇ ਵਿੱਚ ਤੇ ਬੈਸਟ ਮਟੀਰੀਅਲ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਟੈਕਸੀਡੋਜ਼ ਦੀ, ਜਿਹੜੀ ਕਿ ਇੰਡੀਆ ਦੀ ਪ੍ਰਾਈਸ ਦੀ ਗੱਲ ਕਰੀਏ, 3 ਪੀਸ ਸੂਟ ਆ ਇੰਡੀਆ ਦੇ ਵਿੱਚ ਵੀ 20 ਤੋਂ 25,000 ਰੁਪਏ ਦੇ ਵਿੱਚ ਮਿਨੀਮਮ ਬਣਦਾ ਆ, ਤੇ ਇਹਦੀ ਪ੍ਰਾਈਸ Fashion IQ ਤੁਹਾਨੂੰ ਪ੍ਰੋਵਾਈਡ ਕਰ ਰਿਹਾ 399, ਤੇ ਜੇਕਰ ਤੁਸੀਂ ਦੋ ਬਾਏ ਕਰਦੇ ਹੋ ਤਾਂ ਇਹ ਤੁਹਾਨੂੰ ਮਿਲਣ ਵਾਲੇ ਆ 700 ਦੇ ਵਿੱਚ ਦੋ ਕੋਟ ਪੈਂਟ। ਸੋ ਆਪਣੇ ਕੋਲ ਕਲੈਕਸ਼ਨ ਵੀ ਜਿਹੜੀ ਹੈਗੀ ਆ, ਡਬਲ ਬ੍ਰੈਸਟ ਸੂਟ ਲੈਣੇ ਆ, 2 ਪੀਸ ਲੈਣੇ ਆ, 3 ਪੀਸ ਲੈਣੇ ਆ, ਤੇ ਚਾਹੇ ਕਰਾਉਣੀ ਹੈਗੀ ਤੁਸੀਂ ਕਸਟਮਾਈਜੇਸ਼ਨ। ਤੇ ਜਿਹੜੇ ਆਪਣੇ ਕੋਲ ਓਵਰਕੋਟ ਨੇ, ਜਿਹੜਾ ਆਪਣੇ ਕੋਲ ਵਿੰਟਰ ਦਾ ਸਮਾਨ ਹੈਗਾ ਆ, ਵਿੰਟਰ ਸਟੱਫ ਦੇ ਉੱਤੇ ਵੀ ਜਿਹੜੀ ਆ ਡੀਲ ਚੱਲ ਰਹੀ ਆ, ਫਲੈਟ 50% OFF ਲਾਉਣ ਲੱਗਿਆ, ਜਿਹੜੀ ਕਿ ਜੈਕਟਸ, ਹੁੱਡੀਜ਼, ਲੌਂਗ ਕੋਟਸ, ਚਾਹੇ ਤੁਸੀਂ ਕੁਝ ਵੀ ਬਾਏ ਕਰਦੇ ਹੋ, ਵਿੰਟਰ ਸਟੱਫ ਦੇ ਵਿੱਚ 50% ਫਲੈਟ OFF ਮਿਲੂਗਾ। ਤੇ ਜੇਕਰ ਤੁਸੀਂ ਮੈਨ ਸੂਟ, ਬਲੇਜ਼ਰ ਤੇ ਚਾਹੇ ਕੋਈ ਵੀ ਟਕਸੀਡੋ ਲੈਣਾ ਚਾਹੁੰਦੇ ਹੋ ਤੇ ਉਹਦੇ ਉੱਤੇ ਬਾਏ 1 ਗੈਟ ਸੈਕਿੰਡ ਦੇ ਉੱਤੇ 25% OFF ਲੱਗੀ ਹੋਈ ਆ। ਤੇ ਨਾਲ ਦੀ ਨਾਲ ਦੱਸ ਦਈਏ ਕਿ ਜੇਕਰ ਤੁਹਾਨੂੰ ਫਿਟਿੰਗ ਦੀ ਲੋੜ ਪੈਂਦੀ ਆ, ਟੇਲਰਿੰਗ ਲਈ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹੜੀ ਟੇਲਰਿੰਗ ਸਰਵਿਸ ਹੈਗੀ ਆ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਟੇਲਰਿੰਗ ਸਰਵਿਸ ਵੀ ਆਪਾਂ ਇਨ ਸਟੋਰ ਹੀ ਪ੍ਰੋਵਾਈਡ ਕਰਦੇ ਆ।
ਤੇ ਭਾਜੀ, ਇਹਦੇ ਨਾਲ ਹੀ ਜਿਵੇਂ ਤੁਸੀਂ ਦੱਸਿਆ ਕਿ ਟੇਲਰ ਰੂਮ ਵੀ ਹੈਗਾ ਇੱਥੇ, ਤਾਂ ਇੱਥੇ ਕਿੰਨੇ ਦਿਨ ਦੇ ਵਿੱਚ ਜਿਹੜੀ ਜੇ ਕਿਸੇ ਨੇ ਆਲਟਰੇਸ਼ਨ ਆ ਜਾਂ ਫਿਰ ਕੋਈ ਫਿਟਿੰਗ ਕਰਾਉਣੀ, ਕਿੰਨੇ ਦਿਨ 'ਚ ਕਰ ਦਿੱਤੀ ਜਾਵੇਗੀ?
ਜਿਹੜੀ ਆਪਣੀ ਟੇਲਰਿੰਗ ਦੇ ਵਿੱਚ ਆਪਣੀ ਸਰਵਿਸਿਜ਼ ਨੇ, ਆਪਣੇ ਕੋਲ 3 ਤੋਂ 4 ਟੇਲਰ ਸਮਰ ਦੇ ਵਿੱਚ ਵੀ ਹੁੰਦੇ ਹੈਗੇ ਆ ਹਰ ਲੋਕੇਸ਼ਨ ਦੇ ਉੱਤੇ, ਤੇ ਸਰਵਿਸ ਆਪਣੀ ਬਹੁਤ ਹੀ ਫਾਸਟ ਆ ਤੇ ਬਹੁਤ ਹੀ ਵਧੀਆ। ਲਾਈਕ ਆਪਣੇ ਕੋਲ ਜਿਹੜੇ ਐਕਸਪੀਰੀਅੰਸਡ ਟੇਲਰ ਨੇ, ਹਰ ਤਰ੍ਹਾਂ ਦੀ ਜਿਹੜੀ ਕੋਈ ਫਿਟਿੰਗ ਹੈਗੀ ਆ ਕਰਕੇ ਦਿੰਦੇ ਆ, ਤੇ ਵਿਦਇਨ 1 ਟੂ 1 ਡੇ ਤੋਂ ਲੈ ਕੇ 3 ਤੋਂ 4 ਦਿਨਾਂ ਦੇ ਵਿੱਚ ਤੁਹਾਨੂੰ ਫਿਟਿੰਗ ਹੋ ਕੇ ਮਿਲ ਜਾਂਦੀ ਹੈ, ਜਿੱਦਾਂ ਦਾ ਕੰਮ ਹੈਗਾ ਤੁਹਾਡਾ। ਤੇ ਜੇਕਰ ਤੁਸੀਂ ਸੂਟ ਵੀ ਸਟਿਚ ਕਰਾਉਣੇ ਨੇ, ਲੇਡੀ ਸੂਟ ਸਟਿਚ ਕਰਾਉਣੇ ਨੇ, ਵਧੀਆ ਟੇਲਰ ਲੱਭ ਰਹੇ ਹੋ, ਤੇ ਉਹਦੇ ਲਈ ਵੀ ਤੁਸੀਂ ਆ ਸਕਦੇ ਹੋ Fashion IQ ਦੇ ਬਰੈਂਪਟਨ ਮਿਸੀਸਾਗਾ ਆਊਟਲੈਟ ਤੇ।
ਤੇ ਇਹਦੇ ਨਾਲ ਹੀ ਜੇਕਰ ਕਿਸੇ ਨੇ ਰੈਂਟ ਤੇ ਲੈਣਾ ਕੋਈ ਵੀ ਆਊਟਫਿਟ ਤਾਂ Fashion IQ ਤੋਂ ਲੈ ਸਕਦੇ ਨੇ?
ਜਿਹੜੀ ਰੈਂਟਲ ਸਰਵਿਸਿਜ਼ ਹੈਗੀਆਂ ਨੇ ਸਾਡੀਆਂ, ਉਹਦੇ ਵਿੱਚ ਤੁਸੀਂ ਸਿਰਫ ਸ਼ੇਰਵਾਨੀ ਤੇ ਜਾਂ ਫਿਰ ਤੁਸੀਂ Bridal ਲਹਿੰਗੇ ਲੈ ਸਕਦੇ ਹੋ, ਤੇ ਇਹ ਬਾਕੀ ਜਿਹੜੀ ਚੀਜ਼ਾਂ ਨੇ ਤੁਸੀਂ ਬਾਏ ਹੀ ਕਰ ਸਕਦੇ ਹੋ, ਕਿਉਂਕਿ ਬੈਸਟ ਪ੍ਰਾਈਸ ਦੇ ਉੱਤੇ ਲਾਈਆਂ ਹੋਈਆਂ ਨੇ।
ਮੈਨਸ ਕਲੈਕਸ਼ਨ ਤੁਹਾਨੂੰ ਦਿਖਾਈ ਆ, ਬਹੁਤ ਸੋਹਣੀ ਕਲੈਕਸ਼ਨ ਆਈ ਹੈ, ਤੇ ਹੁਣ ਤੁਹਾਨੂੰ ਲੇਡੀਜ਼ ਕਲੈਕਸ਼ਨ ਵੀ ਜ਼ਰੂਰ ਦਿਖਾਉਂਦੇ ਆ। ਬਹੁਤ ਸੋਹਣੇ ਸੋਹਣੇ ਪਿਆਰੇ ਲਹਿੰਗੇ ਆਏ ਨੇ। ਜਿੱਦਾਂ ਹੀ ਐਂਟਰ ਕਰਦੇ ਆ ਤੁਸੀਂ, ਪਹਿਲਾਂ ਇਹਨਾਂ ਦਾ ਇੰਟੀਰੀਅਰ ਦੇਖੋ ਕਿ ਕਿੰਨਾ ਸੋਹਣਾ ਇਹਨਾਂ ਦੇ ਵੱਲੋਂ ਬਣਾਇਆ ਗਿਆ। Fashion IQ Brampton outlet store ਦੇ ਉੱਤੇ ਵੈਡਿੰਗ ਸੀਜ਼ਨ ਦੇ ਲਈ ਅਲੱਗ ਤੋਂ ਹੀ ਇਹਨਾਂ ਦੇ ਵੱਲੋਂ ਲਹਿੰਗੇ ਦਾ ਸੈਕਸ਼ਨ ਅਲੱਗ ਬਣਾਇਆ ਗਿਆ। ਬਹੁਤ ਪਿਆਰੇ ਪਿਆਰੇ ਲਹਿੰਗੇ ਨੇ, ਹੈਵੀ ਵਰਕ ਦੇ ਵਿੱਚ ਨੇ। ਕਲਰ ਵੀ ਤੁਸੀਂ ਜਿਹੜਾ ਮਰਜ਼ੀ ਲਹਿੰਗੇ ਦੇ ਵਿੱਚ ਲੈਣਾ ਚਾਹੁੰਦੇ ਹੋ ਉਹ ਇੱਥੋਂ ਲੈ ਸਕਦੇ ਹੋ। ਤੇ ਉੱਤੇ ਤੁਸੀਂ ਇੱਕ ਵਾਰੀ ਕਢਾਈ ਚੈੱਕ ਕਰੋ, ਕਿੰਨੀ ਸੋਹਣੀ, ਕਿੰਨੀ ਪਿਆਰੀ ਕੀਤੀ ਹੋਈ ਹੈ। ਤੇ ਕਲਰ ਤਾਂ ਬਹੁਤ ਅਲੱਗ-ਅਲੱਗ ਇਹਨਾਂ ਦੇ ਕੋਲ ਹੈਗੇ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈਣਾ ਚਾਹੁੰਦੇ ਹੋ, Fashion IQ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇਹਨਾਂ ਦੇ ਕੋਲੇ ਮੈਨਸ ਦੇ ਲਈ ਵੀ ਤੇ ਵਿਮਨਸ ਦੇ ਲਈ ਵੀ ਬਹੁਤ ਵਧੀਆ Collection ਆਈ ਹੈ, ਖਾਸ ਕਰਕੇ ਵੈਡਿੰਗ ਸੀਜ਼ਨ ਨੂੰ ਲੈ ਕੇ। ਤੇ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਵੈਡਿੰਗ ਸੀਜ਼ਨ ਨੂੰ ਲੈ ਕੇ ਸਾਰੇ ਲਹਿੰਗਿਆਂ ਦੇ ਉੱਤੇ, Bridal ਲਹਿੰਗਿਆਂ ਦੇ ਉੱਤੇ ਲੇਡੀਜ਼ ਸੈਕਸ਼ਨ ਦੇ ਵਿੱਚ 20% OFF ਚੱਲ ਰਿਹਾ ਆ, ਤਾਂ ਇਹ ਮੌਕਾ ਤੁਸੀਂ ਮਿਸ ਨਹੀਂ ਕਰ ਸਕਦੇ। ਤੁਸੀਂ ਹਮਦਰਦ ਦੀ ਰੈਫਰੈਂਸ ਦੇਣੀ ਆ ਤੇ 20% OFF ਤੁਹਾਨੂੰ ਮਿਲੇਗਾ Bridal ਲਹਿੰਗਿਆਂ ਦੇ ਉੱਤੇ। ਇਹ ਵਾਲਾ ਤੁਸੀਂ ਗੋਲਡਨ ਸ਼ੇਡ ਦੇ ਵਿੱਚ ਵੀ ਦੇਖ ਸਕਦੇ ਹੋ, ਕਿੰਨਾ ਪਿਆਰਾ ਲਹਿੰਗਾ ਆ, ਉੱਤੇ ਵਰਕ ਵੀ ਕਿੰਨਾ ਸੋਹਣਾ ਕੀਤਾ, ਮਲਟੀ ਕਲਰ ਉੱਤੇ ਜਿਹੜੀ ਕਢਾਈ ਆ ਉਹ ਕੀਤੀ ਹੋਈ ਹੈ। ਰੈੱਡ ਦੇ ਵਿੱਚ ਵੀ ਬਹੁਤ ਪਿਆਰੇ ਪਿਆਰੇ ਇਹਨਾਂ ਦੇ ਕੋਲ ਲਹਿੰਗੇ ਆ ਚੁੱਕੇ ਨੇ। ਇਹ ਜੇਕਰ ਬ੍ਰਾਈਡ ਮੇਡਸ ਨੂੰ ਵੀਅਰ ਕਰਨੇ ਚਾਹੁੰਦੇ ਨੇ ਤਾਂ ਉਹ ਵੀ ਕਰ ਸਕਦੇ ਨੇ। ਤਾਂ ਮਤਲਬ ਕਿ ਬ੍ਰਾਈਡਸ ਦੇ ਲਈ ਵੀ, ਬ੍ਰਾਈਡ ਮੇਡਸ ਦੇ ਲਈ ਵੀ, ਪੂਰੀ ਫੈਮਿਲੀ ਦੇ ਲਈ ਤੁਸੀਂ ਆਪਣੀ ਖਰੀਦਦਾਰੀ ਇੱਥੋਂ ਵੈਡਿੰਗ ਸੀਜ਼ਨ ਦੇ ਲਈ ਕਰ ਸਕਦੇ ਹੋ। ਤਾਂ ਇਹ ਵੀ ਬਹੁਤ ਪਿਆਰੇ ਪਿਆਰੇ ਕਲਰ ਆਏ ਨੇ, ਮੈਨੂੰ ਸਾਰੇ ਕਲਰ ਹੀ ਨੇ ਜਿਹੜੇ ਬਹੁਤ ਪਿਆਰੇ ਲੱਗ ਰਹੇ ਨੇ। ਤੁਸੀਂ ਵੀ ਜਿਨ੍ਹਾਂ ਦਾ ਵਿਆਹ ਹੋ ਰਿਹਾ ਆ ਅਗਲੇ ਸੀਜ਼ਨ ਦੇ ਵਿੱਚ 2025, ਜ਼ਰੂਰ ਵਿਜ਼ਿਟ ਕਰੋ Fashion IQ। ਤੇ ਜੇਕਰ ਤੁਸੀਂ ਇੱਥੋਂ ਲਹਿੰਗਿਆਂ ਦੀ ਖਰੀਦਦਾਰੀ ਨਹੀਂ ਕਰਨਾ ਚਾਹੁੰਦੇ, ਰੈਂਟ ਤੇ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਰੈਂਟ ਤੇ ਵੀ ਲੈ ਸਕਦੇ ਹੋ। Fashion IQ ਤੇ ਸਿਰਫ ਲਹਿੰਗੇ ਨੇ ਤੇ ਜੋ ਸ਼ੇਰਵਾਨੀਜ਼ ਨੇ ਉਹ ਰੈਂਟ ਤੇ ਦਿੱਤੀਆਂ ਜਾਂਦੀਆਂ ਨੇ। ਇਸ ਦੇ ਨਾਲ ਹੀ ਇਸ ਸਾਈਡ ਤੇ ਤੁਹਾਨੂੰ ਨਾਲ ਚੂੜੇ ਵੀ ਮਿਲ ਜਾਣਗੇ, ਅਲੱਗ-ਅਲੱਗ ਚੂੜੀਆਂ ਜਿਹੜੀਆਂ ਨੇ, ਇਹਦੇ ਵਿੱਚ ਡਿਜ਼ਾਈਨ ਕਲਰਸ ਅਲੱਗ-ਅਲੱਗ ਮਿਲ ਜਾਣਗੇ ਤੇ ਨਾਲ ਕਲੀਰੇ ਵੀ ਬਹੁਤ ਸੋਹਣੇ ਸੋਹਣੇ ਇਹਨਾਂ ਦੇ ਕੋਲ ਆ ਚੁੱਕੇ ਨੇ। ਕਸਟਮਾਈਜੇਸ਼ਨ ਦੀ ਸਰਵਿਸ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ। ਤੁਸੀਂ ਇੱਥੇ ਆ ਕੇ ਬਸ ਆਪਣਾ ਲਹਿੰਗਾ ਪਸੰਦ ਕਰਨਾ ਆ ਤੇ ਜੇਕਰ ਤੁਹਾਨੂੰ ਇੱਥੋਂ ਕੋਈ ਡਿਜ਼ਾਈਨ ਨਹੀਂ ਵਧੀਆ ਲੱਗਿਆ, ਤੁਹਾਡੇ ਕੋਲ ਕੋਈ ਰੈਫਰੈਂਸ ਹੈ ਫੋਟੋ, ਤਾਂ ਤੁਸੀਂ ਫੋਟੋ ਵੀ ਦਿਖਾ ਸਕਦੇ ਹੋ ਤੇ ਤੁਹਾਨੂੰ ਕੁਛ ਹੀ ਦਿਨਾਂ ਦੇ ਅੰਦਰ ਅੰਦਰ ਕਸਟਮਾਈਜ਼ ਵੀ ਕਰ ਦਿੱਤਾ ਜਾਵੇਗਾ। ਤੇ ਲਹਿੰਗੇ ਤਾਂ ਤੁਹਾਨੂੰ ਦਿਖਾਤੇ, ਹੁਣ ਸੂਟ ਵੀ ਦਿਖਾ ਦਿੰਦੇ ਆ। ਹੋਰ ਜਿਹੜੀਆਂ ਬ੍ਰਾਈਡ ਮੇਡਸ ਨੇ, ਜਿਹੜੀ ਹੈਵੀ ਸੂਟ ਲੈਣੇ ਚਾਹੁੰਦੇ ਨੇ, ਉਹਨਾਂ ਦੇ ਲਈ ਵੀ ਬਹੁਤ ਵਧੀਆ ਆਫਰ ਲੱਗਿਆ Fashion IQ Brampton outlet ਤੇ। ਤਾਂ ਤੁਹਾਨੂੰ ਹੁਣੇ ਅਸੀਂ ਵੈਡਿੰਗ ਲਹਿੰਗੇ ਦਿਖਾਏ ਨੇ ਬ੍ਰਾਈਡਸ ਦੇ ਲਈ ਤੇ ਉਸ ਤੋਂ ਇਲਾਵਾ ਸੂਟਾਂ ਤੇ ਹੁਣ ਅਸੀਂ ਆ ਚੁੱਕੇ ਹਾਂ। ਬਹੁਤ ਸੋਹਣੀ Collection ਆ ਚੁੱਕੀ ਹੈ ਸੂਟਾਂ ਦੇ ਉੱਤੇ। ਆ ਸੂਟ ਦੇਖ ਸਕਦੇ ਹੋ, ਕਿੰਨਾ ਪਿਆਰਾ ਕਲਰ ਹੈ ਤੇ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ ਇਹਦੇ ਉੱਤੇ। ਤੇ ਜੋ ਆਫਰ ਲੱਗਿਆ ਹੈ ਲੇਡੀਜ਼ Collection ਦੇ ਉੱਤੇ, ਖਾਸ ਕਰਕੇ ਸੂਟਾਂ ਦੇ ਉੱਤੇ, ਇਹ ਵਾਲੇ ਸੈਕਸ਼ਨ ਦੇ ਵਿੱਚ 50% OFF ਲੱਗਿਆ ਹੋਇਆ। ਬਹੁਤ ਸੋਹਣੇ ਸੋਹਣੇ ਕਲਰ ਨੇ, ਤੁਸੀਂ ਕੋਈ ਵੀ ਕਲਰ ਆਪਣਾ ਮਨਪਸੰਦੀਦਾ ਇੱਥੋਂ ਆ ਕੇ ਖਰੀਦਦਾਰੀ ਕਰ ਸਕਦੇ ਹੋ। ਇਹ ਵਾਲੇ ਸੂਟ ਦਾ ਐਕਚੁਅਲ ਪ੍ਰਾਈਸ ਹੈਗਾ ਆ $100 ਤੇ 50% OFF ਲੱਗਿਆ, ਤਾਂ ਕਰਕੇ ਤੁਹਾਨੂੰ ਇਹ ਸੂਟ ਮਿਲੇਗਾ $50 ਦੇ ਵਿੱਚ ਸਿਰਫ। ਤੇ ਜੋ ਮੈਂ ਪਹਿਲਾਂ ਤੁਹਾਨੂੰ ਚੱਕ ਕੇ ਦਿਖਾਇਆ ਸੀ ਇਹ ਵਾਲਾ, ਇਹਦਾ ਪ੍ਰਾਈਸ ਸੀ $70 ਤੇ ਇਹ ਤੁਹਾਨੂੰ ਮਿਲੇਗਾ $35 ਦੇ ਵਿੱਚ। ਤਾਂ ਬਿਲਕੁਲ ਅੱਧ ਦੇ ਵਿੱਚ ਤੁਹਾਨੂੰ ਜੋ ਹੈ ਸੂਟ ਮਿਲ ਸਕਦਾ ਹੈ। ਇਹ ਵਾਲਾ $50 ਦੇ ਵਿੱਚ ਸੂਟ ਹੈ। ਜੇਕਰ ਤੁਸੀਂ ਕਿਸੇ ਵੀ ਆਮ ਨਾਰਮਲ ਫੰਕਸ਼ਨ ਤੇ ਵੀਅਰ ਕਰਨਾ ਚਾਹੁੰਦੇ ਹੋ, ਜਿਵੇਂ ਕਿ ਹੁਣ ਗਰਮੀਆਂ ਆ ਰਹੀਆਂ ਨੇ, ਤਾਂ ਉਹਦੇ ਵਿੱਚ ਤੁਸੀਂ ਇਹ ਵੀਅਰ ਕਰ ਸਕਦੇ ਹੋ। ਪੂਰਾ ਸੈੱਟ ਤੁਹਾਨੂੰ ਮਿਲੇਗਾ ਹੈਗਾ $50 ਦਾ ਤੇ 50% OFF, ਯਾਨੀ ਕਿ ਸਿਰਫ $25 ਦੇ ਵਿੱਚ ਤੁਹਾਨੂੰ ਪੂਰਾ ਸੈੱਟ ਮਿਲ ਰਿਹਾ ਦੁਪੱਟੇ ਦੇ ਨਾਲ ਤੇ ਨਾਲ ਇਹਦੇ ਪਲਾਜ਼ੋ ਵੀ ਹੈ ਤੇ ਸਟਿਚਡ ਮਿਲ ਰਿਹਾ ਹੈ। ਇਸ ਤੋਂ ਇਲਾਵਾ ਜੇ ਤੁਸੀਂ ਆਲਟਰੇਸ਼ਨ ਕਰਵਾਉਣੀ ਚਾਹੁੰਦੇ ਹੋ ਤਾਂ ਉਹ ਵੀ ਜ਼ਰੂਰ ਇੱਥੇ ਆ ਕੇ ਆਪਣੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਹੈਵੀ ਸੂਟ ਵੀ ਬਹੁਤ ਸੋਹਣੇ ਸੋਹਣੇ ਨੇ ਤੇ ਪ੍ਰਾਈਸ ਇਹਨਾਂ ਦੇ ਪਹਿਲਾਂ ਹੀ ਬਹੁਤ ਵਧੀਆ ਲੱਗੇ ਹੋਏ ਨੇ ਤੇ ਉੱਤੇ ਉੱਤੇ 50% OFF ਹੈ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ। $120 ਦਾ ਸੂਟ ਤੁਹਾਨੂੰ $60 ਦੇ ਵਿੱਚ ਮਿਲ ਰਿਹਾ ਹੈ।
ਇਹ ਯੈਲੋ ਦੇ ਵਿੱਚ ਸ਼ੇਡ ਦੇ ਵਿੱਚ ਥੋੜਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਅਲੱਗ-ਅਲੱਗ ਤਰ੍ਹਾਂ ਦੇ ਕਲਰ ਨੇ, ਚਾਹੇ ਬਲੈਕ ਲੈਣਾ ਚਾਹੁੰਦੇ ਹੋ, ਪਰਪਲ, ਪਿੰਕ, ਅਲੱਗ-ਅਲੱਗ ਸ਼ੇਡਸ ਦੇ ਵਿੱਚ ਤੁਹਾਨੂੰ ਕਲਰ ਨੇ ਜੋ Fashion IQ store ਦੇ ਉੱਤੇ ਮਿਲ ਜਾਣਗੇ। ਇਸ ਤੋਂ ਇਲਾਵਾ ਵਾਈਟ ਦੇ ਵਿੱਚ ਵੀ ਬਹੁਤ ਪਿਆਰਾ ਕਢਾਈ ਵਾਲਾ, ਇਹਦੇ ਉੱਤੇ ਸਿੱਪੀਆਂ ਦੀ ਜਿਹੜੀ ਕਢਾਈ ਕੀਤੀ ਹੋਈ ਆ, ਬਹੁਤ ਪਿਆਰਾ ਵਰਕ ਕੀਤਾ ਹੋਇਆ। ਇਹ ਥੋੜਾ ਫਰੋਕ ਟਾਈਪ ਦੇ ਵਿੱਚ ਸੂਟ ਆ ਜਾਂਦਾ ਆ, ਬਹੁਤ ਪਿਆਰਾ ਇਹ ਵੀ। ਇਹ ਵੀ ਜੇ ਤੁਸੀਂ ਇੱਥੋਂ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ ਆ ਸਕਦੇ ਹੋ। ਇਹਦਾ ਪ੍ਰਾਈਸ ਹੈ $150 ਤੇ ਤੁਹਾਨੂੰ ਸਿਰਫ $75 ਦੇ ਵਿੱਚ ਮਿਲੇਗਾ। ਤਾਂ ਹੁਣੇ ਤੁਹਾਨੂੰ ਅਸੀਂ ਲੇਡੀਜ਼ ਸੈਕਸ਼ਨ ਦੇ ਵਿੱਚ ਲਹਿੰਗੇ ਦਿਖਾਏ, ਬਹੁਤ ਸੋਹਣੇ ਸੋਹਣੇ ਸੂਟ ਦਿਖਾਏ ਤੇ ਹੁਣ ਪਹੁੰਚ ਚੁੱਕੇ ਹਾਂ ਲਗੇਜ ਸੈਕਸ਼ਨ ਦੇ ਵਿੱਚ। ਇੱਥੇ ਵੀ ਬਹੁਤ ਵਧੀਆ ਲਗੇਜ ਤੇ ਵਧੀਆ ਡੀਲਸ ਦੇ ਨਾਲ ਆਏ ਹੋਏ ਨੇ। ਗੁਰਪ੍ਰੀਤ ਭਾਜੀ, ਲਗੇਜ ਦੇ ਬਾਰੇ ਵੀ ਦੱਸੋ।
ਜਿਨ੍ਹਾਂ ਨੂੰ ਵੀ ਵੈਡਿੰਗ ਸੀਜ਼ਨ ਬਾਰੇ ਤੁਹਾਨੂੰ ਅੱਜ ਦੱਸਿਆ, ਤੇ ਵੈਡਿੰਗ ਸੀਜ਼ਨ ਦੇ ਵਿੱਚ ਤੁਹਾਨੂੰ ਚਾਹੀਦੇ ਹੋਣੇ ਆ ਟੈਚੀ ਵੀ, ਟੈਚੀ ਵੀ ਚਾਹੀਦੇ ਹੋਣੇ ਆ ਵੱਡੇ ਸਾਈਜ਼ ਦੇ, ਤੇ ਰੈੱਡ ਕਲਰ ਦੇ ਜੇਕਰ ਟੈਚੀ ਵੀ ਚਾਹੀਦੇ ਆ, ਉਹ ਵੀ ਆਪਣੇ ਕੋਲ ਆ ਚੁੱਕੇ ਆ। ਤੇ ਹਰ ਤਰ੍ਹਾਂ ਦੇ ਕਲਰ ਦੇ ਵਿੱਚ ਤੁਹਾਨੂੰ ਲਗੇਜ ਮਿਲ ਜਾਣੇ ਆ। 4 ਪੀਸ ਦਾ ਸੈੱਟ ਮਿਲੂਗਾ ਤੁਹਾਨੂੰ ਕੈਰੀ ਔਨ ਦੇ ਨਾਲ, 28 ਇੰਚ, 30 ਇੰਚ ਤੇ 32 ਇੰਚ, ਸਿਰਫ ਤੇ ਸਿਰਫ $275 ਦੇ ਵਿੱਚ। 10 ਇਅਰਸ ਦੀ ਇਹਦੀ ਵਰਲਡ ਵਾਈਡ ਵਾਰੰਟੀ ਆ, ਮੈਨੂਫੈਕਚਰਿੰਗ ਵਾਰੰਟੀ ਹੁੰਦੀ ਆ। ਤੇ ਜੇਕਰ ਤੁਸੀਂ ਇਹ ਤੋਂ ਸਸਤੇ ਲਗੇਜ ਬਾਏ ਕਰਨੇ ਆ, ਡੋਮੈਸਟਿਕ ਟਰੈਵਲ ਕਰਨਾ ਚਾਹੁੰਦੇ ਹੋ, ਤੇ ਜਿਹੜੇ ਆਪਣੇ ਕੋਲ $25 ਦੇ ਵਿੱਚ ਜਿਹੜੇ ਆ ਇਹ ਵੀ ਲਗੇਜ ਲੱਗੇ ਹੋਏ ਆ। ਤੇ ਜਿਹੜੇ 23 ਕਿਲੋ ਵਾਲੇ ਲਗੇਜ ਨੇ, ਇਹ ਤੁਹਾਨੂੰ ਮਿਲਣ ਵਾਲੇ ਆ $60 ਦੇ ਵਿੱਚ। ਇਹ ਵੀ ਬਾਏ ਕਰਨ ਦੇ ਲਈ ਤੁਸੀਂ ਆ ਸਕਦੇ ਹੋ Fashion IQ ਦੇ ਕਿਸੇ ਵੀ ਸਟੋਰ ਤੇ। ਇਹ ਡੀਲ ਜਿਹੜੀ ਆ ਲਿਮਟਿਡ ਟਾਈਮ ਲਈ ਆ, ਲਿਮਟਿਡ ਸਟਾਕ ਆ ਤੇ ਬਾਰ-ਬਾਰ ਨਹੀਂ ਹੋਣੀ ਡੀਲ, ਸੋ ਮੌਕਾ ਨਾ ਗਵਾਇਓ ਤੇ ਹਮਦਰਦ ਟੀਵੀ ਦਾ ਰੈਫਰੈਂਸ ਦੇਣਾ ਨਾ ਭੁੱਲਿਓ, ਤਾਂ ਕਿ ਇਹ ਡੀਲ ਜੇਕਰ ਖਤਮ ਵੀ ਹੋ ਜੂਗੀ, ਰੈਫਰੈਂਸ ਦੇ ਉੱਤੇ ਤੁਹਾਨੂੰ ਇਹ ਡੀਲ ਦਿੱਤੀ ਜਾਊਗੀ।
ਤੇ ਜੇਕਰ ਤੁਸੀਂ ਵੈਡਿੰਗ ਸੀਜ਼ਨ ਦੇ ਵਿੱਚ Fashion IQ store ਦੇ ਉੱਤੇ ਖਰੀਦਦਾਰੀ ਕਰਨ ਦੇ ਲਈ ਪਹੁੰਚੋਗੇ ਤਾਂ ਤੁਹਾਨੂੰ ਫੁੱਲ ਜਿਹੜਾ ਪੈਕੇਜ ਹੈ ਇੱਥੋਂ ਮਿਲੇਗਾ ਤੇ ਤੁਸੀਂ ਸੂਟ ਵੀ ਲੈ ਸਕਦੇ ਹੋ, ਸ਼ੇਰਵਾਨੀਆਂ ਵੀ ਲੈ ਸਕਦੇ ਹੋ ਤੇ ਨਾਲ ਤੁਹਾਨੂੰ ਜੁੱਤੀਆਂ ਵੀ ਮਿਲ ਰਹੀਆਂ ਨੇ ਇੱਥੇ ਮੈਨਸ ਦੇ ਵੇਅਰ ਕਰਨ ਦੇ ਲਈ। ਬਹੁਤ ਸੋਹਣੀਆਂ ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਕਲਰ ਦੇ ਵਿੱਚ ਜੁੱਤੀਆਂ ਵੀ ਆਈਆਂ ਹੋਈਆਂ ਨੇ, ਮੈਨਸ ਜੁੱਤੀਆਂ ਵੀ ਹੈਗੀਆਂ ਨੇ ਤੇ ਉਸ ਸਾਈਡ ਤੇ ਪਰਫਿਊਮਸ ਵੀ ਹੈਗੇ ਨੇ, ਤੁਸੀਂ ਉਹ ਵੀ ਇੱਥੋਂ ਖਰੀਦਦਾਰੀ ਕਰ ਸਕਦੇ ਹੋ। ਤੇ ਨਾਲ ਹੀ ਇਸ ਸਾਈਡ ਤੇ ਚਾਦਰਾਂ ਵੀ ਬਹੁਤ ਸੋਹਣੀਆਂ, ਬੈੱਡ ਸ਼ੀਟਸ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਆਈਆਂ ਨੇ। ਤੇ ਜਿਵੇਂ ਕਿ ਵਿਆਹਾਂ ਦੇ ਵਿੱਚ ਮਿਲਣੀਆਂ ਕਰਨੀਆਂ ਹੁੰਦੀਆਂ ਨੇ ਤਾਂ ਉਹਦੇ ਲਈ ਸਸਤੇ ਕੰਬਲ ਜ਼ਰੂਰ ਲੋਕਾਂ ਦੇ ਵੱਲੋਂ ਲੱਭੇ ਜਾਂਦੇ ਨੇ, ਤਾਂ ਜੇਕਰ ਤੁਸੀਂ ਵੀ ਸਸਤੇ ਕੰਬਲ ਲੱਭ ਰਹੇ ਹੋ ਤਾਂ Fashion IQ ਦੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਬਹੁਤ ਵਧੀਆ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਬਹੁਤ ਜੈਨੂਅਨ ਰੇਟ ਦੇ ਉੱਤੇ ਤੁਹਾਨੂੰ ਮਿਲ ਜਾਣਗੇ ਤੇ ਕੁਆਲਿਟੀ ਵੀ ਇਹਨਾਂ ਦੀ ਵਧੀਆ। ਇਹ ਨਹੀਂ ਹੈਗੀ ਕਿ ਰੇਟ ਘੱਟ ਆ ਪਰ ਕੁਆਲਿਟੀ ਤੁਹਾਨੂੰ ਖਰਾਬ ਮਿਲੇਗੀ, ਕੁਆਲਿਟੀ ਵੀ ਤੁਹਾਨੂੰ ਬੈਸਟ ਮਿਲੇਗੀ ਸਿਰਫ Fashion IQ ਦੇ ਸਟੋਰ ਦੇ ਉੱਤੇ। ਇਸ ਤੋਂ ਇਲਾਵਾ ਕੁੜੀਆਂ ਦੇ ਲਈ ਵੀ ਪੰਜਾਬੀ ਜੁੱਤੀਆਂ ਨੇ ਜੋ ਬਹੁਤ ਸੋਹਣੀਆਂ ਸੋਹਣੀਆਂ ਆ ਚੁੱਕੀਆਂ ਨੇ। ਤੁਸੀਂ ਆਪਣੇ ਲਹਿੰਗੇ ਦੇ ਨਾਲ, ਸੂਟ ਦੇ ਨਾਲ ਮੈਚਿੰਗ ਜੁੱਤੀ ਵੀ ਇੱਥੋਂ ਲੈ ਸਕਦੇ ਹੋ, ਕੰਟਰਾਸਟ ਦੇ ਵਿੱਚ ਵੀ ਲੈ ਸਕਦੇ ਹੋ। ਅਲੱਗ-ਅਲੱਗ ਵਰਕ ਕੀਤਾ ਹੋਇਆ, ਬਹੁਤ ਵਧੀਆ ਇਹਨਾਂ ਦਾ ਵੀ ਰੇਟ ਤੁਹਾਨੂੰ ਮਿਲੇਗਾ। ਵੈਡਿੰਗ ਸੀਜ਼ਨ ਕਰਕੇ ਬਹੁਤ ਵਧੀਆ ਆਫਰਸ ਚੱਲ ਰਹੇ ਨੇ Fashion IQ ਦੀਆਂ ਸਾਰੀਆਂ ਲੋਕੇਸ਼ਨਸ ਤੇ, ਤੁਸੀਂ ਕਿਸੇ ਵੀ ਲੋਕੇਸ਼ਨ ਤੇ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਤਾਂ ਵੈਡਿੰਗ ਸੀਜ਼ਨ ਦੇ ਲਈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਐਕਸੈਸਰੀ ਚਾਹੀਦੀ ਹੋਵੇ, ਤੁਸੀਂ Fashion IQ store ਤੋਂ ਆ ਕੇ ਖਰੀਦਦਾਰੀ ਕਰ ਸਕਦੇ ਹੋ। ਜਾਗੋ ਦੇ ਲਈ ਵੀ ਇੱਥੇ ਬਹੁਤ ਵਧੀਆ ਵਧੀਆ ਤੁਹਾਨੂੰ ਸਮਾਨ ਮਿਲ ਜਾਵੇਗਾ। ਹਰ ਤਰ੍ਹਾਂ ਦਾ ਸਮਾਨ ਹੈ, ਹਰ ਫੰਕਸ਼ਨ ਦੇ ਲਈ, ਹਰ ਓਕੇਜ਼ਨ ਦੇ ਲਈ ਤੁਹਾਨੂੰ ਮਿਲੇਗਾ।
ਸਿਰਫ Fashion IQ store, ਜੋ ਕਿ ਬਰੈਂਪਟਨ ਦੇ ਵਿੱਚ ਵੀ ਹੈ। ਬਰੈਂਪਟਨ ਦੇ ਵਿੱਚ ਦੋ ਲੋਕੇਸ਼ਨਸ ਤੇ ਇਸ ਤੋਂ ਇਲਾਵਾ ਹੋਰ ਵੀ ਅਲੱਗ-ਅਲੱਗ ਥਾਵਾਂ ਤੇ ਕਾਫੀ ਲੋਕੇਸ਼ਨਸ ਖੁੱਲ ਚੁੱਕੀਆਂ ਨੇ Fashion IQ ਦੀਆਂ, ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਅਸੀਂ ਖੜੇ ਹਾਂ Fashion IQ Brampton outlet ਤੇ ਤੇ ਇੱਥੇ ਦਾ ਐਡਰੈਸ ਭਾਜੀ ਦੇ ਵੱਲੋਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਗਿਆ ਹੈ। ਜ਼ਰੂਰ ਵਿਜ਼ਿਟ ਕਰੋ ਵੈਡਿੰਗ ਸੀਜ਼ਨ ਦੇ ਆਫਰਸ ਨੂੰ ਗ੍ਰੈਬ ਕਰਨ ਦੇ ਲਈ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।